ਰਸ ਫਿੰਨੀ ਫਿੰਨੀ ਬੀਣ ਵਜਾ ਜੋਗੀਆ ਵੇ, ਰਸ ਫਿੰਨੀ ਫਿੰਨੀ ਬੀਣ ਵਜਾ ਜੋਗੀਆ। ਤੇ ਫਿਰ ਉਸ ਤੋਂ ਬਾਅਦ ਆ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੜ੍ਹ ਪੀੜਤਾਂ ਨੂੰ ਬਹੁਤ ਜ਼ਿਆਦਾ ਜਿਹੜੀ ਏ ਉਹ ਰਾਹਤ ਮਿਲੀ ਤੇ ਸੰਸਥਾਵਾਂ ਵੱਲੋਂ, ਸਿੱਖ ਸੰਸਥਾਵਾਂ ਵੱਲੋਂ, ਤੇ ਉਸ ਤੋਂ ਬਾਅਦ ਵੱਡੀ ਰਾਹਤ ਜਿਹੜੀ ਏ ਪੰਜਾਬ ਦੇ ਹੋਣਹਾਰ ਕਲਾਕਾਰਾਂ ਵੱਲੋਂ, ਜਿੱਥੇ ਕਿ ਪੂਰੇ ਪੰਜਾਬ ਦੇ ਕਲਾਕਾਰ ਪੰਜਾਬ ਦੇ ਵਿੱਚ ਪਹੁੰਚ ਕੇ ਹੜ੍ਹ ਪੀੜਤਾਂ ਦਾ ਦੁੱਖ ਸੁਣਦੇ, ਹੜ੍ਹ ਪੀੜਤਾਂ ਦੀ ਮਦਦ ਕਰਦੇ, ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋ ਗਿਆ ਸਾਡਾ ਪੂਰਾ ਸੰਗੀਤ ਭਾਈਚਾਰਾ। ਬਹੁਤ ਵੱਡੇ ਵੱਡੇ ਕਲਾਕਾਰਾਂ ਨੇ ਬਹੁਤ ਵੱਡੇ ਵੱਡੇ ਸਹਿਯੋਗ ਦਿੱਤੇ ਨੇ ਹੜ੍ਹ ਪੀੜਤਾਂ ਨੂੰ। ਉੱਥੇ ਤੁਹਾਨੂੰ ਦੱਸ ਦਈਏ ਕਿ ਸਾਡੇ ਫਿਰੋਜ਼ ਖਾਨ ਜੀ ਵੀ ਪਿੱਛੇ ਕਿੱਦਾਂ ਰਹਿ ਜਾਂਦੇ, ਤੇ ਹੁਣ ਫਿਰੋਜ਼ ਖਾਨ ਜੀ ਵੀ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲਈ ਲਗਾਤਾਰ ਲੋਕ ਆਪ ਮੁਹਾਰੇ ਅੱਗੇ ਆ ਰਹੇ ਹਨ, ਭਾਵੇਂ ਕਿ ਹੁਣ ਉੱਥੋਂ ਜੋ ਪ੍ਰਭਾਵਿਤ ਲੋਕ ਹਨ ਜਾਂ ਲੋੜਵੰਦ ਲੋਕ ਹਨ, ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ ਘੱਟ ਅਤੇ ਉਹਨਾਂ ਪ੍ਰਭਾਵਿਤ ਲੋਕਾਂ ਦੀ ਹੋਰ ਜ਼ਰੂਰਤ ਦੇ ਸਮਾਨ ਨੂੰ ਮੁੱਖ ਲੋੜ ਨੂੰ ਰੱਖਦੇ ਹੋਏ ਇਸ ਤਰ੍ਹਾਂ ਦੀਆਂ ਲੋੜਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ। ਇਸੇ ਦੇ ਤਹਿਤ ਡੇਰਾ ਬਾਬਾ ਨਾਨਕ ਦੇ ਰਾਵੀ ਦਰਿਆ ਦੀ ਮਾਰ ਹੇਠ ਆਏ ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਅੱਜ ਪੰਜਾਬੀ ਗਾਇਕ ਫਿਰੋਜ਼ ਖਾਨ ਨੇ ਸਿੱਧੇ ਤੌਰ ਤੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਪਹੁੰਚੇ। ਉੱਥੇ ਜੋ ਲੋੜਵੰਦ ਪੀੜਤ ਪਰਿਵਾਰ ਹਨ, ਉਹਨਾਂ ਲੋੜਵੰਦ ਲੋਕਾਂ ਤੋਂ ਪੁੱਛ ਉਹਨਾਂ ਦੀ ਜ਼ਰੂਰਤ ਅਨੁਸਾਰ ਰਾਹਤ ਸਮੱਗਰੀ ਦਿੱਤੀ ਅਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਦੇ ਘਰ ਦਾ ਸਮਾਨ ਇਸ ਕੁਦਰਤੀ ਕਰੋਪੀ ਦੇ ਨਾਲ ਬਰਬਾਦ ਹੋ ਚੁੱਕਾ ਹੈ, ਉਹਨਾਂ ਦੇ ਮੁੜ ਵਸੇਬੇ ਲਈ ਉਹ ਮਦਦ ਕੀਤੀ ਜਾਣ ਦੀ ਮੁੱਖ ਲੋੜ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੀ ਆਪਦਾ ਜਿਹੜੀ ਉਹ ਪੰਜਾਬ ਦੇ ਉੱਤੇ ਆ ਗਈ ਸੀ। ਏਡੀ ਵੱਡੀ ਆਪਦਾ ਆ ਗਈ ਸੀ ਕਿ ਹਰ ਘਰ ਜਿਹੜਾ ਆ ਉਹ ਰਾਵੀ ਦੇ ਕੰਢੇ ਦੇ ਨਾਲ ਲੱਗਦਾ, ਬਿਆਸ ਦੇ ਕੰਢੇ ਦੇ ਨਾਲ ਲੱਗਦਾ, ਸਤਲੁਜ ਦੇ ਕੰਢੇ ਦੇ ਨਾਲ ਲੱਗਦਾ ਜਿਹੜਾ ਆ ਉਹ ਪ੍ਰਭਾਵਿਤ ਹੋਇਆ ਸੀ। ਖਾਸ ਕਰਕੇ ਗੁਰਦਾਸਪੁਰ ਦੇ ਵਿੱਚ ਬਹੁਤ ਜ਼ਿਆਦਾ ਮੰਦੇ ਹਾਲਾਤ ਹੋ ਗਏ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਜਿਹੜਾ ਆ ਉਹ ਪਾਣੀ ਚੜ੍ਹ ਗਿਆ। ਖੇਤ ਖਲਿਆਣ ਦੱਬੇ ਗਏ ਨੇ ਰੇਤ ਦੇ ਵਿੱਚ। ਕੱਚੇ ਘਰਾਂ ਵਾਲੇ ਗਰੀਬ ਲੋਕ ਜਿਹੜੇ ਆ ਉਹ ਰੇਤ ਦੇ ਵਿੱਚ ਤਾਂ ਨਹੀਂ ਦਬੋਏ, ਪਰ ਪਾਣੀ ਦੀ ਮਾਰ ਹੇਠ ਇੰਨਾ ਜ਼ਿਆਦਾ ਦਬੋ ਗਏ ਕਿ ਬਹੁਤ ਮੰਦੇ ਹਾਲਾਤ ਹੋ ਗਏ ਉਹਨਾਂ ਦੇ। ਇੰਨੇ ਜ਼ਿਆਦਾ ਮੰਦੇ ਹਾਲਾਤ ਹੋ ਗਏ ਕਿ ਬਹੁਤ ਸਾਰੇ ਲੋਕਾਂ ਦੇ ਘਰ ਡਿੱਗ ਪਏ ਤੇ ਲੋਕ ਕਈਆਂ ਥਾਵਾਂ ਤੇ ਤਰਪਾਲਾਂ ਦੇ ਆਰਜੀ ਤੰਬੂ ਲਾ ਕੇ ਰਹਿ ਰਹੇ ਨੇ। ਅਸਲੀ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਵਿਖਾ ਚੁੱਕੇ ਹਾਂ, ਬਹੁਤ ਸਾਰੇ ਪਿੰਡਾਂ 'ਚੋਂ ਦਿਖਾ ਚੁੱਕੇ ਹਾਂ ਤੇ ਇਹਨਾਂ ਦੀ ਸੇਵਾ ਦੇ ਲਈ, ਇਹਨਾਂ ਦੀ ਖਾ ਜਿਹੜੀ ਹੈ ਉਹ ਪੂਰਤੀ ਕਰਨ ਦੇ ਲਈ ਇਹਨਾਂ ਨੂੰ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ। ਬਹੁਤ ਸਾਰੀਆਂ ਸੰਸਥਾਵਾਂ ਪਹੁੰਚ ਰਹੀਆਂ ਨੇ, ਬਹੁਤ ਸਾਰੇ ਲੋਕ ਪਹੁੰਚ ਰਹੇ ਨੇ ਤੇ ਉਹਦੇ ਨਾਲ ਨਾਲ ਕਲਾਕਾਰ ਭਰਾ ਵੀ ਪਹੁੰਚ ਰਹੇ ਨੇ। ਪੂਰਾ ਸੰਗੀਤ ਜਗਤ ਸਾਡਾ ਪੰਜਾਬ ਦਾ ਜਿਹੜਾ ਆ ਉਹ ਇਹਨਾਂ ਦੀ ਸੇਵਾ ਦੇ ਲਈ ਪਹੁੰਚਿਆ ਆ। ਚਾਹੇ ਕਿਸੇ ਨੇ ਬੇੜੀਆਂ ਕਿਸ਼ਤੀਆਂ ਦੀ ਮਦਦ ਕੀਤੀ, ਚਾਹੇ ਕਿਸੇ ਨੇ ਰਾਸ਼ਨ ਦੀ ਕੀਤੀ, ਚਾਹੇ ਕੋਈ ਘਰ ਬਣਾ ਕੇ ਦੇ ਰਿਹਾ ਤੇ ਚਾਹੇ ਕਿਸੇ ਨੇ ਘਰ ਦੇ ਕੱਪੜੇ ਦਿੱਤੇ ਹੋਣ। ਇਸੇ ਤਰ੍ਹਾਂ ਹੀ ਫਿਰੋਜ਼ ਖਾਨ ਜੀ, ਜਿਨ੍ਹਾਂ ਨੂੰ ਤੁਸੀਂ ਬਖੂਬੀ ਜਾਣਦੇ ਹੋ, ਜਿਨ੍ਹਾਂ ਦਾ ਬਹੁਤ ਹੀ ਫੇਮਸ ਗੀਤ ਹੋਇਆ ਸੀ ਰਸ ਫਿੰਨੀ ਫਿੰਨੀ ਬੀਣ ਵਜਾ ਜੋਗੀਆ ਵੀ ਰਸ ਫਿੰਨੀ ਫਿੰਨੀ। ਤੇ ਉਸ ਤੋਂ ਬਾਅਦ ਆ ਜਿਹੜਾ ਹੈ ਸ੍ਰੀ ਕ੍ਰਿਸ਼ਨ ਜੀ ਦਾ ਇੱਕ ਬਹੁਤ ਹੀ ਸੁੰਦਰ ਭਜਨ ਇਹਨਾਂ ਨੇ ਗਾਇਆ ਸੀ, ਜੋ ਸੀ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ। ਇਹ ਉਹੀ ਫਿਰੋਜ਼ ਖਾਨ ਜੋ ਅੱਜ ਘਰ ਘਰ ਗਲੀ ਗਲੀ ਜਾ ਕੇ ਜ਼ਰੂਰਤਾਂ ਪੁੱਛ ਕੇ ਉਹਨਾਂ ਦੀਆਂ ਤੇ ਉਹਨਾਂ ਨੂੰ ਸਮਾਨ ਦੇ ਰਿਹਾ ਆ ਜੋ ਹੜ੍ਹ ਦੇ ਵਿੱਚ ਪ੍ਰਭਾਵਿਤ ਹੋਏ। ਬਹੁਤ ਵੱਡਾ ਉਪਰਾਲਾ ਫਿਰੋਜ਼ ਖਾਨ ਜੀ ਦੇ ਲਈ ਵੀ ਇੱਕ ਕਮੈਂਟ ਜ਼ਰੂਰ ਕਰਿਓ। ਆਪਣੇ ਵੱਲੋਂ ਫਿਰੋਜ਼ ਖਾਨ ਜੀ ਦੇ ਲਈ ਵੀ ਦੋ ਸ਼ਬਦ ਲਿਖ ਕੇ ਉਹਨਾਂ ਦੀ ਵੀ ਹੌਸਲਾ ਅਫਜ਼ਾਈ ਕਰਿਓ, ਕਿਉਂਕਿ ਅਕਸਰ ਹੀ ਅਸੀਂ ਉਹਨਾਂ ਦੇ ਗੀਤ ਸੁਣ ਕੇ, ਉਹਨਾਂ ਦੇ ਭਜਨ ਸੁਣ ਕੇ ਉਹਨਾਂ ਨੂੰ ਚੰਗੇ ਕਮੈਂਟ ਕਰਦੇ ਹਾਂ, ਪਰ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਹੈ ਇਹ ਵੀ ਬਖੂਬ ਵਧੀਆ ਹੈ ਤੇ ਚੰਗਾ ਹੈ, ਸ਼ਲਾਘਾਯੋਗ ਹੈ। ਕਮੈਂਟ ਕਰਨਾ ਤਾਂ ਫਰਜ਼ ਬਣਦਾ ਹੀ ਹੈ। ਤੇ ਚੱਕੋ ਆਪਣਾ ਟਾਈਪ ਤੇ ਕਰੋ ਫਿਰ ਕਮੈਂਟ ਤਾਂ ਕਿ ਇਹਨਾਂ ਤੱਕ ਪਹੁੰਚ ਸਕੇ ਇਹ ਕਮੈਂਟ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਕਲਾਕਾਰ ਭਰਾ ਰਹਿ ਗਏ ਨੇ ਉਹ ਵੀ ਥੋੜ੍ਹਾ ਥੋੜ੍ਹਾ ਯੋਗਦਾਨ ਹੜ੍ਹ ਪੀੜਤਾਂ ਦੇ ਲਈ ਜ਼ਰੂਰ ਕਰਨ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਤਸਵੀਰ ਦੇ ਨਾਲ।
ਕੋਈ ਨਾ,
ਦੋਵੇਂ ਗੋਡੇ ਰਾਤ ਉਹ ਖਤੇੜਾ ਬਾਹਰ ਸੁੱਤੇ ਪਾਣੀ ਚ ਤੇ ਸਾਡੀ ਦੀ ਸਹਾਇਤਾ।
ਲਿਆ ਡਿੰਪਲ, ਡਿੰਪਲ,
ਹੁਣ ਸਾਨੂੰ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਗਰੀਬਾਂ ਦੀ ਸੁਣੀ ਆਣ ਕੇ।
ਗਰੀਬ ਥੋੜੀ ਆ ਤੁਸੀਂ, ਅਸੀਂ ਤਾਂ ਤੁਹਾਡੇ ਕੋਲੋਂ ਪੈਸੇ ਇਕੱਠੇ ਕਰਦੇ ਆ ਜਦੋਂ ਗਾਉਂਦੇ ਆ।
ਅਸੀਂ ਗਰੀਬ ਤੁਸੀਂ ਸਾਡੇ ਪੁੱਤ, ਤੁਹਾਨੂੰ ਮਹਾਰਾਜ ਵੱਡੀ ਵੱਡੀ ਉਮਰ ਕਰੇ, ਤੁਹਾਨੂੰ ਮਹਾਰਾਜ ਜਿੰਦਗਾਨੀ ਬਖਸ਼ੇ, ਤੁਹਾਡੀਆਂ ਉਮਰਾਂ ਬਖਸ਼ੇ।
ਕੋਈ ਨਾ, ਇਹ ਵਕਤ ਹੈਗਾ, ਇਹ ਵਕਤ, ਇਹ ਵਕਤ ਹੈ। ਆ ਲਓ ਇੱਕ ਡਿਨਰ, ਆ ਬਹੁਤ ਸੋਹਣਾ ਡਿਨਰ ਸੈੱਟ ਹੈਗਾ।
ਤੁਸੀਂ ਆਉਂਦੇ
ਲਓ, ਆ ਲਓ,
ਤੁਸੀਂ ਆਉਂਦੇ ਰਹੋ, ਸਾਡੀ ਗਰੀਬਾਂ ਦੀ ਸੇਵਾ ਕਰਦੇ ਰਹੋ। ਅਸੀਂ ਤੁਹਾਡੇ ਨਾਲ ਹੀ।
ਆ ਤੁਸੀਂ ਬਾਲੇ ਵੀ ਪਵਾ ਲਿਓ, ਬਾਲੇ ਵੀ ਪਵਾ ਲਓ, ਬਾਲੇ ਵੀ ਪਵਾ ਲਓ।
ਤੁਹਾਡੀ ਬਹੁਤ।
ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ, ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਕਈਆਂ ਦੇ ਘਰ ਡਿੱਗ ਗਏ, ਕਈਆਂ ਦੇ ਜੀ ਵੀ ਇਸ ਸਥਾਨ ਤੋਂ ਚਲੇ ਗਏ ਨੇ, ਕਈਆਂ ਦਾ ਅ, ਮਾਲੀ ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ ਛੇ ਮਹੀਨੇ ਉੱਠ ਨਹੀਂ ਸਕਦੇ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕਿ ਖਾਣਾ, ਰਾਸ਼ਨ ਬਹੁਤ ਕੁਛ ਆਇਆ, ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ, ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ। ਜਿਹੜੀਆਂ ਅਸੀਂ ਅਸੀਂ ਗਰਾਊਂਡ ਤੇ ਫਿਰਦੇ ਹਾਂ ਇਸ ਵੇਲੇ, ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ, ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ, ਕਈਆਂ ਦੇ ਘਰ ਦੇ ਵਿੱਚ ਕੋਈ ਬ- ਬਿਸਤਰਾ ਨਹੀਂ ਬਚਿਆ, ਮੰਜਾ ਨਹੀਂ ਬਚਿਆ। ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ, ਭਾਂਡੇ ਰੁੜ ਗਏ ਪਾਣੀ ਦੇ ਵਿੱਚ। ਸੋ ਅ, ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆਗਾ, ਰਾਸ਼ਨ ਬਹੁਤ ਟਰੱਕ ਭਰ ਭਰ ਕੇ ਆਇਆ। ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ, ਉਹ ਹਲੇ ਥੋੜੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ, ਲੰਮਾ ਸਮਾਂ ਲੱਗੇਗਾ। ਮ- ਲਗਭਗ ਦੋ ਚਾਰ ਮਹੀਨੇ ਤਾਂ ਇਹ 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 ਸਾਰਾ ਕੁਝ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ ਹੌਲੀ ਕਰਕੇ। ਜਿੰਨੇ ਵੀ ਦਾਨੀ ਸੱਜਣ ਨੇ, ਇਹੋ ਜਿਹਾ ਸਮਾਨ ਕੁਝ ਲੈ ਕੇ ਆਣ। ਔਰ ਸਰਕਾਰ ਨੂੰ ਵੀ ਬੇਨਤੀ ਹੈ, ਸਰਕਾਰ ਗਰਾਊਂਡ ਫਲੋਰ ਤੇ ਆ ਕੇ ਤੁਸੀਂ ਦੇਖੋ ਕਿ ਵੀ ਕਿੱਦਾਂ ਦਾ, ਕਿਹੋ ਜਿਹਾ ਅ, ਲੋਕਾਂ ਦਾ ਮਾਹੌਲ ਹੈਗਾ। ਕਈਆਂ ਦੇ ਤਾਂ ਹੱਲੇ ਵੀ ਅ, ਉਹ ਉਹ ਡਰਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਨਲਕੇ ਚੱਲਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਅਰੇਂਜ ਹੈ, ਨਾ ਉਹਨਾਂ ਦੇ ਘਰ ਵਿੱਚ ਬੈਠਣ ਦਾ, ਨਾ ਸੌਣ ਦਾ, ਨਾ ਕੋਈ ਤਰਪਾਲ ਹੈ। ਇਹੋ ਜਿਹਾ ਤੁਸੀਂ ਜ਼ਰੂਰ ਖਿਆਲ ਰੱਖਿਓ। ਸਰਕਾਰ, ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ। ਇਹ ਜੈਨੂਅਨ ਤਰੀਕੇ ਦੀ ਮੈਂ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ, ਜਿਹੜੇ ਦਿਹਾੜੀ ਦੱਪੇ ਵਾਲੇ ਲੋਕ ਨੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਕਈਆਂ ਦੀਆਂ ਜ਼ਮੀਨਾਂ ਦੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ। ਖਿਆਲ ਰੱਖਿਓ, ਸਾਰੇ ਜਾਣੇ ਮਿਲ ਕੇ ਆਪਾਂ ਪੰਜਾਬ ਨੂੰ ਉਠਾਈਏ, ਪੰਜਾਬ ਜ਼ਿੰਦਾਬਾਦ ਕਰਨਾ ਹੈਗਾ। ਬਾਬਾ ਨਾਨਕ ਦੇ ਦੋ ਤਿੰਨ ਪਿੰਡਾਂ ਦੇ ਵਿੱਚ ਫੇਰੀ ਪਾਵਾਂਗਾ ਜੀ, ਦੇਖਾਂਗਾ ਜ- ਹਾਲਾਤ, ਤੇ ਮੈਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਫੇਰ ਵੀ ਅ, ਦੋ ਚਾਰ ਚੱਕਰ ਮਾਰ ਕੇ ਜਾਊਂਗਾ ਇਸ- ਇਹਨਾਂ ਪਿੰਡਾਂ ਦੇ ਵਿੱਚ। ਅ, ਹੈਗਾ ਹਜੇ ਨੀਡ ਹੈਗੀ ਹੈ ਬਹੁਤ। ਘਰ ਭਰ ਗਏ, ਇਕੱਲੇ ਆਟੇ ਦਾਲ ਨਾਲ ਹੀ ਗੇਮ ਨਹੀਂ ਚੱਲਦੀ ਹੈਗੀ। ਤੁਹਾਨੂੰ ਪਤਾ ਹੈ, ਘਰ ਦੀ ਸੂਈ ਤੋਂ ਲੈ ਕੇ ਸਾਰਾ ਪਰਿਵਾਰ ਦਾ ਸਮਾਨ ਜਿਹੜਾ ਹੁੰਦਾ ਹੈਗਾ, ਜਿਨ੍ਹਾਂ ਦਾ ਉਹ ਰੁੜ ਗਿਆ ਤੇ ਉਹ ਕਿੱਥੋਂ ਹਲੇ ਐ ਹੋ ਸਕਦਾ ਹੈਗਾ, ਹਨਾ, ਭਰਪਾਈ ਨਹੀਂ ਹੋ ਸਕਦੀ। ਅ, ਉਹ ਬੜੀਆਂ ਚੀਜ਼ਾਂ ਦੀ ਨੀਡ ਹੈਗੀ ਹੈ ਵਿੱਚ ਜੀ, ਜਿੱਦਾਂ ਘਰ ਦੇ ਵਿੱਚ ਘਰੇਲੂ ਸੂਟ ਪਰਿਵਾਰ ਦੇ, ਤੇ ਇਹਦੇ ਵਿੱਚ ਕੰਬਲ, ਬੈੱਡ ਸ਼ੀਟ, ਟਾਵਲ ਤੇ ਕੁਝ ਦਵਾਈਆਂ, ਕੁਝ ਡਿਨਰ ਸੈੱਟ, ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੀਡ ਦੀਆਂ ਹੁੰਦੀਆਂ, ਜਿਹੜੀਆਂ ਮੈਨੂੰ ਪਤਾ ਹੈ ਕਿ ਪਰਿਵਾਰ ਦੇ ਵਿੱਚ ਕਿਹੜੀਆਂ ਚੀਜ਼ਾਂ।
ਸੋ ਤੁਸੀਂ ਅੱਜ ਡਿਨਰ ਸੈੱਟ, ਸੋ ਇੱਕ ਦੋ ਘਰਾਂ ਦੇ ਵਿੱਚ ਤੁਸੀਂ ਕਿਹਾ ਕਿ ਮੈਂ ਮੁੜ ਫੇਰ ਆਵਾਂਗਾ।
ਫੇਰ ਆਵਾਂਗਾ ਜੀ, ਆਵਾਂਗਾ, ਪੱਕਾ ਆਵਾਂਗਾ, ਔਰ ਕੋਈ ਨਾ ਕੋਈ ਜੋ ਵੀ ਨੀਡ ਹੋਏਗੀ ਮੈਂ ਪ- ਕੋਸ਼ਿਸ਼ ਕਰੂੰਗਾ ਜਿੰਨੇ ਕੁ ਜੋਗਾ ਹੈਗਾ। Thank you.